ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਕਾਟਨ ਦੇ ਆਫਰ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੀ ਕਿ ਆਫਰ ਲਗਾਈ ਗਈ ਹੈ, ਸਿਰਫ ਅੱਜ ਦਾ ਦਿਨ ਦੇ ਲਈ ਹੀ ਲਗਾਈ ਗਈ ਹੈ। ਇਸ ਦੇ ਵਿੱਚ ਜਿਹੜੇ ਤੁਹਾਨੂੰ ਹੈਗੇ ਉਹ ਸਰਪਲਸ ਕਾਟਨ ਦੇ ਤੁਹਾਨੂੰ ਦੋ ਸੂਟ ਮਿਲਣਗੇ ਅੱਠ ਸੌ ਪੰਜਾਹ ਰੁਪਏ ਦੇ ਵਿੱਚ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਦੋ ਸੂਟ ਮਿਲਣਗੇ। ਤੁਸੀਂ ਕੋਈ ਵੀ ਇਹਨਾਂ ਵਿੱਚ ਆਪਣੇ ਲਈ ਦੋ ਸੂਟ ਹੈਗਾ ਜਿਹੜੇ ਉਹ ਚੂਜ਼ ਕਰ ਸਕਦੇ ਹੈਗੇ ਹੋ ਔਰ ਤੁਸੀਂ ਇਹਨਾਂ ਨੂੰ ਆਪਣੇ ਲਈ ਆਰਡਰ ਕਰ ਸਕਦੇ ਹੈਗੇ ਹੋ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਪ੍ਰਿੰਟਿੰਗ ਹੈਗੀ ਉਹ ਮਿਲ ਜਾਏਗੀ, ਕਲਰ ਆਪਸ਼ਨ ਵੀ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣ ਵਾਲੇ ਹੈਗੇ ਉਹ ਖੱਦਰ ਦੀ ਤੁਹਾਨੂੰ ਜਿਹੜੀ ਹੈਗੀ ਹੈ ਫੁਲਕਾਰੀ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਹੈਗਾ ਜਿਹੜਾ ਉਹ ਲਹਿੰਗਾ ਮਿਲੇਗਾ ਤੁਹਾਨੂੰ ਚਨੌਨ ਦਾ ਤੇ ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣ ਵਾਲੇ ਹੈਗੇ ਆ ਉਹ ਲੇਲਨ ਕਾਟਨ ਦਾ ਸਟੱਫ ਹੋਏਗਾ, ਜੋ ਕਿ ਐਸ ਕੇ ਬ੍ਰਾਂਡ ਦਾ ਰਹਿਣ ਵਾਲਾ ਹੈਗਾ ਆ। ਇਹਨਾਂ ਵਿੱਚ ਤੁਹਾਨੂੰ ਹਲਕੀ ਫੁਲਕੀ ਜਿਹੜੀ ਸੈਲਫ ਪ੍ਰਿੰਟ ਹੈ ਜਿਹੜੀ ਹੈਗੀ ਇਹਨਾਂ ਵਿੱਚ ਮਿਲੇਗੀ ਤੇ ਇਹਨਾਂ ਦਾ ਪ੍ਰਾਈਸ ਹੋਏਗਾ ਸਿਰਫ ਨੌ ਸੌ ਨੜਿਨਵੇਂ ਰੁਪਏ। ਤੁਸੀਂ ਵਰਕ ਲਈ ਇਹਨਾਂ ਨੂੰ ਚੂਜ਼ ਕਰ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋ ਜਾਂਦੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਇਹ ਵਾਲੇ ਜਿਹੜੇ ਹੈਗੇ ਤੁਹਾਨੂੰ ਪਲੇਨ ਆਲ ਓਵਰ ਜਿਹੜਾ ਹੈਗਾ ਉਹ ਕਰੇਪ ਦਾ ਸੂਟ ਮਿਲੇਗਾ ਤੇ ਨਾਲ ਤੁਹਾਨੂੰ ਚਨੌਨ ਦਾ ਮਿਰਰ ਵਰਕ ਦਾ ਡਿਜ਼ਾਈਨਰ ਜਿਹਾ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲੇਗਾ। ਢਾਈ ਮੀਟਰ ਦੀ ਕੱਟ ਹੋਏਗੀ ਦੁਪੱਟੇ ਦੀ, ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਸੂਟ ਦੀ ਤੇ ਇਹਨਾਂ ਦਾ ਪ੍ਰਾਈਸ ਹੋਏਗਾ ਬਾਈ ਸੌ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਲੁੱਕ ਆਉਂਦੀ ਹੈ ਔਰ ਐਵਰਗ੍ਰੀਨ ਜਿਹੜੇ ਸੂਟ ਹੈਗੇ ਆ ਉਹ ਬਣ ਕੇ ਰੈਡੀ ਹੋ ਜਾਂਦੇ ਆ ਪਾਰਟੀ ਵੀਅਰ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਕਸਟਮਾਈਜੇਸ਼ਨ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ।